ਨਮਸਕਾਰ। ਆਓ ਅੱਜ ਤੁਹਾਨੂੰ ਉਸ ਸਮੇਂ ਦੇ ਕੁਝ ਅਸੀਂ ਵਾਕਿਆ ਯਾਦ ਕਰਾਉਂਦੇ ਕਿ ਜਿਸ ਸਮੇਂ 'ਚ ਬਹੁਤ ਕੁਝ ਸਾਨੂੰ ਕੁਦਰਤ ਨੇ ਦਿੱਤਾ ਸੀ ਔਰ ਸਾਂਝੇ ਪਰਿਵਾਰਾਂ ਦੇ ਵਿੱਚੋਂ ਸਭ ਕੁਝ ਮਿਲਦਾ ਸੀ। ਅੱਜ ਕੱਲ੍ਹ ਉਹ ਬਿਲਕੁਲ ਗਾਇਬ ਹੋ ਚੁੱਕਿਆ, ਅਲੋਪ ਹੋ ਚੁੱਕਿਆ ਹੈ। ਮੈਂ ਗੱਲ ਕਰਾਂਗਾ ਦਹਾਕਾ 90 ਤੋਂ ਪਹਿਲਾਂ, 1990 ਤੋਂ ਪਹਿਲਾਂ ਉਹ ਹਾਲਾਤ ਜੋ ਅੱਜ ਬਿਲਕੁਲ ਸਾਨੂੰ ਦੇਖਣ ਨੂੰ ਵੀ ਨਹੀਂ ਮਿਲਦੇ ਹੈਗੇ। ਇਹਨਾਂ ਨੂੰ ਕੌਣ ਖਾ ਗਿਆ, ਇਹ 'ਤੇ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਸਾਦਗੀ ਦੀ। ਸਾਦਗੀ ਕੀ ਹੈ? ਸਾਦਗੀ ਉਹ ਹੁੰਦੀ ਸੀ ਕਿ ਸਿੰਪਲ, ਸਾਦਾ ਖਾਣਾ, ਸਾਦਾ ਪਹਿਰਨਾ, ਜਿਵੇਂ ਕਿ ਆਪਣੇ ਹੀ ਖੇਤਾਂ ਵਿੱਚ ਉਗਾਈ ਹੋਈਆਂ ਖੇਤੀ ਨਾਲ ਸੰਬੰਧਿਤ ਦਾਲਾਂ, ਉਹਨਾਂ ਨੂੰ ਬਾਜ਼ਾਰਾਂ ਤੱਕ ਲੈ ਕੇ ਜਾਣ ਦੀ ਬਜਾਏ ਆਪਣੇ ਹੀ ਘਰਾਂ 'ਚ, ਪਿੰਡਾਂ 'ਚ ਉਹਦੀ ਵਰਤੋਂ ਕਰਦੇ ਸੀ ਕਿ ਜੇਕਰ ਕਿਸੇ ਨੇ ਕੋਈ ਖੇਤ 'ਚ ਕੋਈ ਦਾਲ ਵਗੈਰਾ ਬੀਜੀ ਹੈ ਤਾਂ ਉਹ ਪਹਿਲਾਂ ਤਾਂ ਆਪਣਾ ਸਟੋਰ ਕਰਦੇ ਸੀ, ਫਿਰ ਆਂਢ ਗੁਆਂਢ ਨੂੰ ਪੁੱਛਦੇ ਸੀ ਜੀ ਕਿ ਤੁਹਾਨੂੰ ਲੋੜ ਹੈ, ਨਹੀਂ ਤਾਂ ਉੱਥੇ ਜਿਹੜੀ ਪਿੰਡਾਂ 'ਚ ਹੱਟੀਆਂ ਹੁੰਦੀਆਂ ਸੀ ਉਹਨਾਂ ਨੂੰ ਉੱਥੇ ਹੀ ਵੇਚ ਦਿੰਦੇ ਸੀ, ਤਾਂ ਉਹ ਜਿਹੜੇ ਹੋਰ ਲੋੜਵੰਦ ਹੁੰਦੇ ਸੀ ਉਹਨਾਂ ਨੂੰ। ਇਸੇ ਤਰ੍ਹਾਂ ਜਿਵੇਂ ਕਿ ਕਪਾਹ, ਨਰਮਾ, ਗੰਨਾ, ਇਹ ਸਾਡੇ ਪਿੰਡਾਂ ਵਿੱਚ ਆਮ 1980 ਦੇ ਦਹਾਕੇ 'ਚ ਅਸੀਂ ਆਮ ਦੇਖਿਆ ਕਿ ਉਦੋਂ ਇਹ ਹੁੰਦੀ ਸੀ ਕਿ ਉਹਨਾਂ ਤੋਂ ਅਸੀਂ ਵਰਤੋਂ ਕਰਦੇ ਸੀ। ਸਾਡੇ ਬਜ਼ੁਰਗ ਹਲ ਹੁੰਦੇ ਸੀ, ਬਲਦ ਹੁੰਦੇ ਸੀ, ਗੱਡੇ ਹੁੰਦੇ ਸੀ, ਤਾਂ ਉਹਨਾਂ ਦੇ ਨਾਲ ਖੇਤੀ ਕਰਦੇ ਸੀ। ਪਹਿਲਾਂ ਉਹ ਆਪਣੇ ਜਿਵੇਂ ਰੂੰ ਹੈ, ਰੂੰ ਨੂੰ ਕੱਤ ਕੇ ਉਹਦੇ ਕੁੜਤੇ ਬਣਾਉਣੇ ਜਾਂ ਵਿਆਹ ਵਾਸਤੇ ਜੋ ਵੀ ਲੋੜਵੰਦ ਚੀਜ਼ਾਂ ਹੁੰਦੀਆਂ ਸੀ, ਉਹ ਉਸ ਸਮੇਂ ਦੀਆਂ ਜਿਹੜੀਆਂ ਬਜ਼ੁਰਗ ਔਰਤਾਂ ਹੁੰਦੀਆਂ ਸੀ ਕਿ ਉਹਨਾਂ ਨੂੰ ਵੱਟ ਕੇ, ਉਹਨਾਂ ਨੂੰ ਬਣਾ ਕੇ ਉਹ ਆਪਣਾ ਧੀਆਂ ਦਾ ਦਾਜ ਵਗੈਰਾ ਬਣਾਉਂਦੇ ਸੀ। ਇੱਕ ਸਾਦਗੀ ਦਾ ਮੈਂ ਤੁਹਾਨੂੰ ਮਿਸਾਲ ਦਿੱਤੀ ਹੈ, ਜਿਹੜੀ ਕਿ ਅੱਜ ਬਿਲਕੁਲ ਹੀ ਸਾਡੇ ਪਿੰਡਾਂ ਵਿੱਚ ਅਲੋਪ ਹੋ ਗਈ ਹੈ। ਇਸ ਨੂੰ ਕੌਣ ਖਾ ਗਈ? ਸਾਡੀ ਜਿਹੜੀ ਐਸ਼ ਪ੍ਰਸਤੀ ਲਗਾ ਲਓ, ਨੌਜਵਾਨੀ ਪੀੜ੍ਹੀਆਂ ਕੋਲ ਜਿਹੜੇ ਮੋਬਾਈਲ ਆ ਗਏ ਨੇ, ਜਾਂ ਅਸੀਂ ਕੁਛ ਆਪਣੇ ਹੱਥੀਂ ਕਰਦੇ ਨਹੀਂ ਹਾਂ, ਇਹਨਾਂ ਨੇ ਖਾ ਲਿਆ ਹੈ। ਸੰਜਮ ਦੀ, ਸੰਜਮ ਜਿਵੇਂ ਕਿ ਤੀਲੀ, ਮਾਚਸ, ਜੇ ਸ਼ਾਇਦ ਮੇਰੇ ਖਿਆਲ ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਬੁੜ੍ਹਿਆਂ ਨੂੰ ਪਤਾ ਹੋਊਗਾ ਕਿ ਆਪਣੇ ਪਿੰਡਾਂ 'ਚ ਜਿਵੇਂ ਕਿਸੇ ਨੇ ਸਵੇਰੇ ਆਪਣੇ ਘਰੇ ਇੱਕ ਔਰਤ ਨੇ ਅੱਗ ਬਾਲ ਲਈ ਹੈ, ਤਾਂ ਆਂਢ ਗੁਆਂਢ ਦੇ ਦੇਖਦੇ ਸੀ ਕਿ ਉਸ ਘਰੇ ਅੱਗ ਬਾਲ ਲਈ ਹੈ, ਉਸੇ ਹੀ ਅੱਗ ਤੋਂ ਲੈ ਕੇ ਜਾਂਦੀਆਂ ਸੀ ਆਪਣਾ ਚੁੱਲ੍ਹਾ ਬਾਲਦੇ ਸੀ। ਉਹ ਇੱਕ ਮੋਹ ਪਿਆਰ ਹੁੰਦਾ ਸੀ ਉਸ ਵਕਤ ਦਾ, ਪਿੰਡਾਂ 'ਚ ਆਮ ਦੇਖਣ ਨੂੰ ਮਿਲਦਾ ਸੀ। ਪਰੰਤੂ ਅੱਜ ਜਿਹੜੇ ਸਾਡੇ ਗੈਸ ਚੁੱਲ੍ਹੇ ਨੇ, ਹੀਟਰ ਨੇ, ਇਹਨਾਂ ਨੇ ਬਿਲਕੁਲ ਉਸ ਸੰਜਮ ਨੂੰ ਆਪਣੇ 'ਚ ਸਮੇਟ ਲਿਆ ਹੈ। ਉਸ ਵਕਤ ਦਾ ਜਿਹੜਾ ਹਾਲਾਤ ਹੁੰਦੇ ਸੀ, ਅੱਜ ਉਹ ਬਿਲਕੁਲ ਦੇਖਣ ਨੂੰ ਨਹੀਂ ਮਿਲਦੇ ਹੈਗੇ। ਸਾਂਝੇ ਪਰਿਵਾਰ, ਸਾਂਝੇ ਖੇਤ, ਸਾਂਝਾ ਭਾਈਚਾਰਾ ਅੱਜ ਬਿਲਕੁਲ ਉਹ ਵੀ ਅਲੋਪ ਹੋ ਚੁੱਕਿਆ ਹੈ। ਪੁਰਾਣੇ ਵਕਤਾਂ ਦੇ ਸਮੇਂ ਜੇ ਕਿਸੇ ਨੂੰ ਖੇਤ ਦੇ ਵਿੱਚ ਦੇਖਿਆ ਹੋਣਾ ਕਿ ਤੁਸੀਂ ਤੂੜੀ ਕੱਢਦੇ ਹੋਏ ਜਾਂ ਕਿਸੇ ਨੂੰ ਕੋਈ ਲੋੜ ਪੈ ਗਈ ਹੈ, ਵਾਹੀ ਕਰਦੇ ਸਮੇਂ ਜੇ ਕਿਸੇ ਭਰਾ 'ਤੇ ਕੋਈ ਮੁਸੀਬਤ ਪੈ ਗਈ ਹੈ, ਤਾਂ ਉਹਦੀ ਮੁਸੀਬਤ ਵਾਸਤੇ ਸਾਰਾ ਪਿੰਡ, ਭਾਈਚਾਰਾ ਉਹਦੇ ਨਾਲ ਖੜ੍ਹਿਆ ਹੁੰਦਾ ਸੀ। ਤਾਂ ਉਹਦੀ ਉਹ ਮਦਦ ਕਰਦੇ ਸੀ, ਉਹਦਾ ਹਲ, ਆਪਣਾ ਹਲ ਛੱਡ ਕੇ ਉਹਦੇ ਹਲ ਉਹਦੇ ਖੇਤ 'ਚ ਵਾਹੁੰਦੇ ਸੀ। ਜੇ ਕਿਸੇ ਨੇ ਕਣਕ ਕੱਢਣੀ ਹੁੰਦੀ ਸੀ, ਗਾਹਣੀ ਹੁੰਦੀ ਸੀ, ਤਾਂ ਜੇ ਉਹਨੂੰ ਕੋਈ ਮੁਸੀਬਤ ਪੈ ਗਈ ਤਾਂ ਉਹਦੇ ਵਾਸਤੇ ਉਹ ਤਿਆਰ ਬਰ ਤਿਆਰ ਸਾਰਾ ਪਿੰਡ ਉਹਦੇ ਨਾਲ ਖੜ੍ਹਿਆ ਹੁੰਦਾ ਸੀ। ਇਸ ਤਰ੍ਹਾਂ ਦੀ ਉਹ ਹੱਲਾਸ਼ੇਰੀਆਂ ਦਿੰਦੇ ਸਨ ਕਿ ਉਸ ਪਰਿਵਾਰ ਨੂੰ ਦੁਬਾਰਾ ਤੋਂ ਕੋਈ ਜਿਹੜੀ ਮੁਸੀਬਤ ਸੀ, ਮੁਸੀਬਤ ਤੋਂ ਕੱਢਣ ਵਾਸਤੇ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਸਨ। ਪਰੰਤੂ ਅੱਜ ਬਿਲਕੁਲ ਖੂਨ ਹੈ ਜਿਹੜਾ ਉਹ ਚਿੱਟਾ ਹੋ ਚੁੱਕਿਆ ਹੈ। ਇਸ ਤਰ੍ਹਾਂ ਦੀਆਂ ਤੁਸੀਂ ਦੇਖਦੇ ਹੋ ਕਿ ਜਿਵੇਂ ਆਮ ਰਸਤਿਆਂ ਦੇ ਉੱਪਰ ਕੋਈ ਐਕਸੀਡੈਂਟ ਹੋ ਜਾਂਦਾ ਹੈ, ਭਾਵੇਂ ਸਾਡੇ ਕੋਲ ਕੋਈ ਐਕਸੀਡੈਂਟ ਹੋ ਜਾਂਦਾ ਹੈ, ਤਾਂ ਐਕਸੀਡੈਂਟ ਉਹਨੂੰ ਬਚਾਉਣ ਦੀ ਬਜਾਏ ਅਸੀਂ ਆਪਣੇ ਮੋਬਾਈਲਾਂ 'ਤੇ ਵੀਡੀਓ ਬਣਾ ਕੇ ਉਹਦੀਆਂ ਸ਼ੇਅਰ ਕਰਨ ਵਾਸਤੇ, ਵਾਹ ਵਾਹ ਖੱਟਣ ਵਾਸਤੇ ਉਹਦੀ ਵੀਡੀਓ ਬਣਾਉਂਦੇ ਹਾਂ। ਕੀ ਸਾਡਾ ਫਰਜ਼ ਨਹੀਂ ਬਣਦਾ ਹੈਗਾ ਕਿ ਅਸੀਂ ਉਹਨਾਂ ਨੂੰ ਉਹਦੀ ਮਦਦ ਕਰੀਏ, ਕਿ ਉਸ ਨੂੰ ਮੁੱਢਲੀ ਸਹਾਇਤਾ ਦੇ ਕੇ ਉਸ ਨੂੰ ਸਮੇਂ ਸਿਰ ਪਹੁੰਚਾਇਆ? ਸ਼ਾਇਦ ਉਹ ਕਿਸੇ ਭੈਣ ਦਾ, ਕਿਸੇ ਭਰਾ ਦਾ, ਕਿਸੇ ਦਾ ਪੁੱਤ, ਕਿਸੇ ਦਾ ਸਿਰ ਦਾ ਤਾਜ ਸ਼ਾਇਦ ਉਹ ਬਚ ਸਕੇ। ਇਹ ਚੀਜ਼ਾਂ ਬਿਲਕੁਲ ਅਲੋਪ ਹੋ ਚੁੱਕੀਆਂ ਨੇ। ਇਸ ਨੇ ਕਿਸ ਨੇ ਖਾ ਲਿਆ? ਸਾਡਾ ਇਹ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਨੇ ਸਾਨੂੰ ਕੀ ਇੱਕ ਦੂਜੇ ਤੋਂ ਇੰਨਾ ਦੂਰ ਕਰ ਦਿੱਤਾ ਹੈ ਕਿ ਅਸੀਂ ਕਿਸੇ ਦਾ ਹਾਲ ਚਾਲ ਪੁੱਛਣ ਵਾਸਤੇ ਵੀ ਸਾਡੇ ਕੋਲ ਵਕਤ ਨਹੀਂ ਹੈ। ਤੇ ਸੋਸ਼ਲ ਮੀਡੀਆ 'ਤੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਿਸ ਤੋਂ ਸਾਨੂੰ ਕੁਛ ਮਿਲਦਾ ਵੀ ਨਹੀਂ ਹੈ, ਭਾਵੇਂ ਕਿ ਅਸੀਂ ਕਿਸੇ ਨੂੰ ਜਾਣਦੇ ਵੀ ਨਹੀਂ ਹਾਂ, ਉਹਦੇ ਵਾਸਤੇ ਅਸੀਂ ਵਾਹ ਵਾਹ ਕਰਦੇ ਫਿਰਦੇ ਹਾਂ। ਸਾਥੀਓ, ਅੱਜ ਬੜੀ ਮੈਨੂੰ ਇੱਕ ਅਜੀਬ ਜਿਹੀ ਗੱਲ ਆਈ, ਇਸ ਕਰਕੇ ਮੈਂ ਤੁਹਾਡੇ ਨਾਲ ਇਹ ਸਾਂਝੀ ਕੀਤੀ ਕਿ ਜੋ ਵਕਤ ਅਸੀਂ ਬਿਤਾ ਚੁੱਕੇ ਹਾਂ, ਆਪਣੇ 'ਤੇ ਹੰਢਾ ਚੁੱਕੇ ਹਾਂ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ 1990 ਤੋਂ ਪਹਿਲਾਂ, 90 ਦੇ ਦਹਾਕੇ ਦਾ ਪਹਿਲਾ ਵਕਤ ਸੀ, ਉਹ ਇਸ ਤਰ੍ਹਾਂ ਦਾ ਵਕਤ ਸੀ ਕਿ ਅਸੀਂ ਪਰਿਵਾਰ ਦੇ ਉੱਪਰ, ਪਿੰਡ ਦੇ ਉੱਪਰ ਜਾਂ ਕਿਸੇ ਦੇਸ਼ ਦੇ ਉੱਪਰ ਕੋਈ ਮੁਸੀਬਤ ਆਉਂਦੀ ਸੀ ਤਾਂ ਇਕਜੁੱਟ ਹੋ ਕੇ ਖੜ੍ਹਦੇ ਸਨ। ਪਰੰਤੂ ਅੱਜ ਤਾਂ ਅਸੀਂ ਆਪਣੇ ਪਰਿਵਾਰ ਕੀ, ਅਸੀਂ ਆਪਣੇ ਜਿਹੜਾ ਸਾਡਾ ਕੋਈ ਨਿੱਜੀ ਹੈ, ਜਿਹਦੇ ਨਾਲ ਅਸੀਂ ਸੱਤ ਲਾਵਾਂ ਲਈਆਂ ਹੋਈਆਂ ਨੇ ਤੇ ਉਹਦੇ ਨਾਲ ਵੀ ਅਸੀਂ ਸ਼ਾਇਦ ਮੇਰੇ ਖਿਆਲ ਖੜ੍ਹਨ ਤੋਂ ਕਤਰਾਉਂਦੇ ਹੈਗੇ। ਤਾਂ ਇਹ ਤਾਂ ਅੱਜ ਦੇ ਹਾਲਾਤ ਬਣੇ ਹੋਏ ਨੇ। ਕੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦੇਵਾਂਗੇ? ਮੇਰੀ ਇੱਕੋ ਹੀ ਬੇਨਤੀ ਹੈ ਕਿ ਸਾਨੂੰ ਉਹ ਪਿਛਲਾ ਜਿਹੜਾ ਦੌਰ ਹੈ ਸਾਡੇ ਬਜ਼ੁਰਗਾਂ ਵਾਲਾ, ਉਹ ਸਾਨੂੰ ਦੁਹਰਾਉਣਾ ਚਾਹੀਦਾ ਹੈਗਾ। ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈਗੀ, ਇੱਕ ਦੂਜੇ ਦੇ ਨਾਲ ਸਾਨੂੰ ਖੜ੍ਹਨਾ ਚਾਹੀਦਾ ਹੈਗਾ। ਪਤਾ ਨਹੀਂ ਕਿ ਵਕਤ ਸਾਨੂੰ, ਜੇ ਕਿਸੇ ਦੇ ਨਾਲ ਆਪਾਂ ਅੱਜ ਹਮਦਰਦੀ ਕਰਾਂਗੇ ਤੇ ਕਦੇ ਨਾ ਕਦੇ ਸਾਡੇ ਨਾਲ ਵੀ ਕੋਈ ਨਾ ਕੋਈ ਹਮਦਰਦੀ ਵਾਸਤੇ ਜ਼ਰੂਰ ਖੜੂਗਾ, ਜਿਸ ਦੀ ਕੋਈ ਜ਼ਿੰਦਗੀ ਬਚੇਗੀ, ਉਹ ਆਪਣੇ ਪਰਿਵਾਰ ਤੇ ਮੁੜ ਉਸ ਪਰਿਵਾਰ ਦੇ ਵਿੱਚ ਖੜ੍ਹੇਗਾ ਜਾਂ ਉਹ ਆਪਣੇ ਪਰਿਵਾਰ ਦੇ ਵਿੱਚ ਜਾਵੇਗਾ, ਤਾਂ ਆਪਾਂ ਨੂੰ ਬਹੁਤ ਸਾਰੀ ਦੁਆਵਾਂ ਮਿਲਣਗੀਆਂ। ਇਹੀ ਮੇਰਾ ਅੱਜ ਦਾ ਮੈਸੇਜ ਹੈ ਤੁਹਾਨੂੰ ਕਿ ਅਸੀਂ ਫਿਰ ਉਸ ਦੌਰ ਨੂੰ ਦੇਖ ਕੇ, ਆਪਣੇ ਬਜ਼ੁਰਗਾਂ ਦੇ ਦੌਰ ਨੂੰ ਦੇਖ ਕੇ, ਕੁਛ ਨਾ ਕੁਛ ਉਹਨਾਂ ਤੋਂ ਸੇਧ ਲੈ ਕੇ ਅਸੀਂ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਕੁਛ ਕਾਰਜ ਕਰੀਏ, ਜਿਸ ਨਾਲ ਕਿ ਆਪਾਂ ਦੁਬਾਰਾ ਉਸ ਦੌਰ ਨੂੰ ਕੁਛ ਨਾ ਕੁਛ ਹੱਦ ਤੱਕ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਪਰੰਤੂ ਉਹ ਦੌਰ ਅੱਜ ਸਾਡੇ ਹੱਥੋਂ ਨਿਕਲ ਚੁੱਕਿਆ ਕਿ ਅਸੀਂ ਉਸ ਦੌਰ ਨੂੰ ਦੁਬਾਰਾ ਨਹੀਂ ਲਿਆ ਸਕਦੇ। ਪਰੰਤੂ ਅਸੀਂ ਕੋਸ਼ਿਸ਼ ਕਰੀਏ ਕੁਛ ਨਾ ਕੁਛ ਤਾਂ ਅਸੀਂ ਉਸ ਦੌਰ ਦੇ ਨੇੜੇ ਜਾ ਸਕੀਏ ਕਿ ਜਿਸ ਨਾਲ ਆਪਾਂ ਆਪਣਾ ਭਾਈਚਾਰਾ, ਆਪਣਾ ਆਂਢ ਗੁਆਂਢ ਨੂੰ ਅਸੀਂ ਕੁਛ ਨਾ ਕੁਛ ਦੇ ਸਕੀਏ। ਧੰਨਵਾਦ।